ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਗਨੀਸ਼ੀਅਮ, ਫਾਸਫੋਰਸ, ਪੋਟਾਸ਼ ਦੇ ਨਾਲ ਭਰਪੂਰ ਇੱਕ ਇਹੋ ਜਿਹਾ ਔਰਗੈਨਿਕ ਫਰਟੀਲਾਈਜ਼ਰ ਆਪਾਂ ਲੱਗੇ ਹਾਂ ਬਣਾਉਣ, ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਹਾਂ ਜੀ ਇੱਕ ਔਰਗੈਨਿਕ ਫਰਟੀਲਾਈਜ਼ਰ ਬਣਾਉਣ, ਜੋ ਕਿ ਆਪਾਂ ਘਰ ਦੇ ਵਿੱਚ ਬਿਲਕੁਲ ਫ੍ਰੀ ਦੇ ਵਿੱਚ ਬਣਾ ਸਕਦੇ ਹਾਂ। ਜੇ ਤੁਹਾਡੇ ਕੋਲ ਮੱਝਾਂ ਗਾਵਾਂ ਰੱਖੀਆਂ ਹੋਈਆਂ ਤਾਂ ਤੁਹਾਡਾ ਕੋਈ ਬਹੁਤ ਜ਼ਿਆਦਾ ਖਰਚਾ ਆਉਣ ਵਾਲਾ ਨਹੀਂ ਹੈਗਾ। ਜੇ ਤੁਹਾਡੇ ਕੋਲ ਘਰ ਦਾ ਦੁੱਧ, ਦਹੀਂ, ਲੱਸੀ ਨਹੀਂ ਹੈਗੀ ਤਾਂ ਤੁਸੀਂ ਬਾਜ਼ਾਰ ਵਿੱਚੋਂ ਮੁੱਲ ਖਰੀਦ ਸਕਦੇ ਹੋ ਇੱਕ ਕਿੱਲੋ ਦਹੀਂ, ਕਿਉਂਕਿ ਆਪਾਂ ਹੋਰ ਵੀ ਕੈਮੀਕਲ ਚੀਜ਼ਾਂ 'ਤੇ ਬਹੁਤ ਪੈਸਾ ਲਾਉਂਦੇ ਹਾਂ, ਲੇਕਿਨ ਇਹ ਤਾਂ ਫਿਰ ਵੀ ਚਲੋ ਇੱਕ ਕਿੱਲੋ ਦਹੀਂ ਆਪਣਾ ਸੌ ਰੁਪਏ ਦਾ, ਨੱਬੇ ਰੁਪਏ ਦਾ ਆਮ ਹੀ ਸਾਡੇ ਮਿਲ ਜਾਂਦਾ ਪੰਜਾਬ ਦੇ ਵਿੱਚ, ਤਾਂ ਨੱਬੇ ਕੁ ਰੁਪਏ ਕਿੱਲੋ ਮਿਲ ਜਾਂਦਾ ਆ। ਅਤੇ ਨੱਬੇ ਰੁਪਏ ਦਾ ਦਹੀਂ ਲੈ ਕੇ ਪੰਜ ਸੱਤ ਰੁਪਏ ਦਾ ਗੁੜ ਜਾਂ ਕੋਈ ਗਲਿਆ ਸੜਿਆ ਫਲ ਲੈ ਲਓ ਤੁਸੀਂ। ਚੌਲ ਆਮ ਹੀ ਆਪਣੇ ਘਰਾਂ ਦੇ ਵਿੱਚ ਪਏ ਹੁੰਦੇ ਆ। ਇਹਨਾਂ ਚੌਲਾਂ ਨੂੰ ਮੈਂ ਪੰਦਰਾਂ ਦਿਨ ਦੀ ਫਰਮੈਂਟ ਕਰ ਲਿਆ, ਯਾਨੀ ਕਿ ਪੰਦਰਾਂ ਦਿਨ ਪੁਰਾਣੇ ਚੌਲ ਆ, ਬਿਲਕੁਲ ਇਹ ਫਰਮੈਂਟ ਹੋ ਚੁੱਕੇ ਆ। ਤਾਜ਼ੇ ਚੌਲ ਨਹੀਂ ਲੈਣੇ ਤੁਸੀਂ, ਇਹਨਾਂ ਨੂੰ ਦਸ ਪੰਦਰਾਂ ਦਿਨ ਨਾ ਇਸ ਤਰ੍ਹਾਂ ਫਰਮੈਂਟ ਹੋਣ ਦੇਣਾ ਆ। ਇਹਨਾਂ ਨੂੰ ਮੈਂ ਗਰਮੀ ਦੇ ਵਿੱਚ ਰੱਖ ਦਿੱਤਾ ਸੀ ਅਤੇ ਬਿਲਕੁਲ ਮਤਲਬ ਕਿ ਇਹ ਨਾ ਹੋ ਚੁੱਕੇ ਆ, ਇਸ ਤਰ੍ਹਾਂ ਚਿਪਚਿਪੇ ਜਿਹਾ। ਹੁਣ ਆਹ ਵੇਖੋ, ਇੱਦਾਂ ਜੁੜਦੇ ਆ ਹੱਥਾਂ ਦੇ ਨਾਲ। ਇਸ ਤਰ੍ਹਾਂ ਦੇ ਹੀ ਚੌਲ ਆਪਾਂ ਨੂੰ ਚਾਹੀਦੇ ਆ। ਅਤੇ ਆਹ ਸੇਬ ਵੀ ਮੈਂ ਗਲਿਆ ਹੋਇਆ ਮੇਰੇ ਕੋਲ ਪਿਆ ਸੀ, ਮੈਂ ਇਹ ਲੈ ਲਿਆ। ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਗੁੜ ਲੈ ਸਕਦੇ ਹੋ। ਗੁੜ, ਸ਼ਹਿਦ ਕਈ ਵਾਰੀ ਆਪਣੇ ਕੋਲ ਪੁਰਾਣਾ ਬਚ ਜਾਂਦਾ, ਜਿਹੜਾ ਮਿੱਠਾ ਜਿਹਾ ਥੱਲੇ ਬਚ ਨਹੀਂ ਜਾਂਦਾ, ਖੰਡ ਜਿਹੀ ਜਿਹਦੇ ਵਿੱਚ ਜਾਣੀ ਜ਼ਿਆਦਾ ਹੁੰਦੀ, ਆਪਾਂ ਉਹਦੀ ਵਰਤੋਂ ਨਹੀਂ ਕਰਦੇ, ਉਹ ਤੁਸੀਂ ਲੈ ਸਕਦੇ ਹੋ। ਚੌਲਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਮੈਗਨੀਸ਼ੀਅਮ, ਪੋਟਾਸ਼ੀਅਮ ਅਤੇ ਫਾਸਫੋਰਸ ਦੀ ਬਹੁਤ ਜ਼ਿਆਦਾ ਮਾਤਰਾ ਹੁੰਦੀ ਆ, ਅਤੇ ਇਹ ਇੱਕ ਫੰਗੀਸਾਈਡ, ਇਨਸੈਕਟੀਸਾਈਡ ਬਹੁਤ ਤੇਜ਼ ਬਣਦਾ ਆ ਜਦੋਂ ਇਹਦੀ ਇਹਦੇ ਵਿੱਚ ਜਿਹੜੀ ਮਾਤਰਾ ਲੱਸੀ ਦੀ ਪੈ ਜਾਂਦੀ ਆ। ਇੱਧਰ ਮੈਂ ਲਿਆ ਸੀ ਜੀ ਦਹੀਂ, ਲਿਆ ਸੀ ਮੈਂ ਚਾਰ ਕਿੱਲੋ। ਚਾਰ ਕਿੱਲੋ ਦਹੀਂ ਤੋਂ ਮੈਂ ਲੱਸੀ ਬਣਾ ਲਈ ਆ ਇਹ ਦਸ ਕਿੱਲੋ, ਯਾਨੀ ਕਿ ਇਹਦੇ ਵਿੱਚ ਮੈਂ ਛੇ ਕਿੱਲੋ ਪਾਣੀ ਪਾਤਾ ਵਾ, ਚਾਰ ਕਿੱਲੋ ਮੈਂ ਦਹੀਂ ਲਿਆ ਸੀਗਾ। ਅਤੇ ਇਹ ਸਾਰੀ ਮਾਤਰਾ ਮੈਂ ਬਣਾ ਰਹੀ ਹਾਂ ਛੇ ਮਹੀਨੇ ਵਾਸਤੇ। ਤੁਸੀਂ ਘੱਟ ਬਣਾਉਣਾ ਤੇ ਆਪਦੇ ਹਿਸਾਬ ਦੇ ਨਾਲ ਵੱਧ ਘੱਟ ਮਾਤਰਾ ਕਰ ਸਕਦੇ ਹੋ। ਮੈਂ ਲੱਸੀ ਇਹਦੇ ਵਿੱਚ ਹਜੇ ਹੋਰ ਐਡ ਕਰ ਦੇਣੀ ਹੈ, ਜਿੱਦਾਂ ਹੀ ਮੇਰੇ ਕੋਲ ਦੋ ਚਾਰ ਦਿਨ ਦੇ ਵਿੱਚ ਹੋ ਜੂਗੀ, ਮੈਂ ਫਿਰ ਦੁਬਾਰਾ ਇਹਦੇ ਵਿੱਚ ਪਾ ਦੇਣੀ, ਯਾਨੀ ਕਿ ਮੈਂ ਦਸ ਕਿੱਲੋ ਲੱਸੀ ਕਰ ਦੇਣੀ ਆ ਪੰਜਾਹ ਕਿੱਲੋ ਦੇ ਡਰਮ ਵਾਸਤੇ। ਇਹ ਮੇਰੇ ਕੋਲ ਪੰਜਾਹ ਕਿੱਲੋ ਦਾ ਡਰਮ ਆ। ਇਸ ਤੋਂ ਬਾਅਦ ਫਿਰ ਮੈਂ ਇਹਨੂੰ ਛੇ ਮਹੀਨੇ ਤੱਕ ਮਤਲਬ ਕਿ ਇੱਦਾਂ ਹੀ ਡਰਮ ਵਿੱਚ ਪਿਆ ਰਹਿਣ ਦੇਣਾ, ਇਹਨੂੰ ਵਰਤਣਾ ਨਹੀਂ ਹੈਗਾ। ਅਤੇ ਇਹ ਚੌਲ ਮੈਂ ਲਏ ਆ ਜੀ ਇੱਕ ਕਿੱਲੋ। ਸੇਬ ਮੇਰੇ ਕੋਲ ਆ ਇੱਕ ਸੀ ਗਲਿਆ ਹੋਇਆ। ਚਾਹੇ ਤਾਂ ਤੁਸੀਂ ਸ਼ਹਿਦ ਲੈ ਲਓ, ਚਾਹੇ ਤੁਸੀਂ ਗੁੜ ਲੈ ਲਓ, ਪਰ ਤੁਸੀਂ ਚੀਨੀ ਨਹੀਂ ਲੈਣੀ ਹੈਗੀ ਬਿਲਕੁਲ ਵੀ। ਅਤੇ ਸੇਬ ਦੇ ਵਿੱਚ ਵੀ ਚਲੋ ਵੈਸੇ ਤਾਂ ਬਹੁਤ ਜ਼ਿਆਦਾ ਬੂਟਿਆਂ ਵਾਸਤੇ ਇਹਦੇ ਵਿੱਚ ਕੋਈ ਨਿਊ ਨਿਊਟ੍ਰੀਸ਼ਨ ਵਗੈਰਾ ਨਹੀਂ ਹੁੰਦਾ, ਲੇਕਿਨ ਮੈਂ ਇਹ ਪਾ ਰਹੀ ਹਾਂ ਜੀਵਾਣੂਆਂ ਦੀ ਖੁਰਾਕ ਵਾਸਤੇ, ਜਿਹੜੇ ਕਿ ਲੱਸੀ ਅਤੇ ਇਹਦੇ ਵਿੱਚ ਆਪਾਂ ਨੂੰ ਚਾਹੀਦੇ ਆ ਇਹਨਾਂ ਨੂੰ ਫਰਮੈਂਟ ਹੋਣ ਨੂੰ ਲੱਸੀ ਨੂੰ। ਅਤੇ ਹੁਣ ਆਪਾਂ ਇਹਨੂੰ ਬਣਾਉਣਾ ਸਟਾਰਟ ਕਰਦੇ ਹਾਂ, ਅਤੇ ਤੁਸੀਂ ਵੀ ਨੋਟ ਕਰੀ ਜਾਓ ਇਹਨੂੰ ਕਿਸ ਤਰ੍ਹਾਂ ਬਣਾਉਣਾ ਆ। ਇਹ ਮੈਂ ਉਹਨਾਂ ਫਸਲਾਂ ਲਈ ਬਣਾ ਰਹੀ ਹਾਂ ਜਿਹੜੀਆਂ ਆਪਾਂ ਹੁਣ ਗਰਮੀਆਂ ਦੇ ਵਿੱਚ ਭਿੰਡੀਆਂ, ਮਿਰਚ, ਸ਼ਿਮਲਾ ਮਿਰਚ, ਬੈਂਗਣ ਜਾਣੀ ਕਿ ਜਿਨ੍ਹਾਂ ਨੂੰ ਮਰੋੜੀਆ ਰੋਗ ਲੱਗਦਾ ਆ ਜਾਂ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਕੀਟ ਵਗੈਰਾ ਲੱਗਦੇ ਆ ਨਾ, ਉਹਨਾਂ ਵਾਸਤੇ ਬਣਾਉਣਾ ਜੇ ਤੁਸੀਂ ਔਰਗੈਨਿਕ ਸਬਜ਼ੀਆਂ ਲਗਾਉਣੀਆਂ ਵਾ ਤਾਂ। ਜੇ ਤੁਸੀਂ ਕੈਮੀਕਲ ਵਰਤਦੇ ਹੋ ਫਿਰ ਤੁਹਾਨੂੰ ਇਹਦੀ ਜ਼ਰੂਰਤ ਨਹੀਂ ਹੈਗੀ। ਇਹ ਮਿੱਟੀ ਦੇ ਵਿੱਚ ਬਹੁਤ ਸੁਧਾਰ ਕਰਦਾ ਹੈ। ਜੇ ਆਪਾਂ ਇਹਨੂੰ ਮਿੱਟੀ ਦੇ ਵਿੱਚ ਦਿੰਨੇ ਆ ਨਾ, ਤਾਂ ਆਪਣੇ ਮਿੱਟੀ ਦੇ ਵਿੱਚ ਬਹੁਤ ਸਾਰੇ ਜੀਵਾਣੂ ਇਹੋ ਜਿਹੇ ਆ ਜਾਂਦੇ ਆ ਜਿਹੜੇ ਆਪਣੇ ਆਪ ਹੀ ਮਿੱਟੀ ਦੀ ਜਿਹੜੀ ਖੁਦਾਈ ਕਰੀ ਜਾਂਦੇ ਆ, ਤੇ ਮਿੱਟੀ ਆਪਣੀ ਬਿਲਕੁਲ ਸੌਫਟ ਕੂਲੀ ਬਣੀ ਕੂਲੀ ਬਣੀ ਰਹਿੰਦੀ, ਜਾਣੀ ਪੰਜਾਬੀ 'ਚ ਅਸੀਂ ਉਹਨੂੰ ਕੂਲੀ ਕਹਿ ਦਿੰਨੇ ਆ, ਭੁਰਭੁਰੀ ਕਹਿ ਦਿੰਨੇ ਆ। ਭਾਸ਼ਾ ਚਲੋ ਅਲੱਗ-ਅਲੱਗ ਹੋ ਸਕਦੀਆਂ ਹਰ ਇੱਕ ਸਟੇਟ ਦੀਆਂ। ਮਿੱਟੀ ਜਾਣੀ ਕਿ ਬਿਲਕੁਲ ਆਪਣੀ ਭੁਰਭੁਰੀ ਬਣੀ ਰਹਿੰਦੀ ਹੈ ਤੇ ਉਹਦੇ ਵਿੱਚ ਹਵਾ ਜਿਹੜੀ ਆ ਤੇ ਨਮੀ ਆਰ ਪਾਰ ਕ੍ਰੋਸ ਹੁੰਦੀ ਰਹਿੰਦੀ ਹੈ। ਮਿੱਟੀ ਜਾਣੀ ਕਿ ਹਾਰਡ ਨਹੀਂ ਹੁੰਦੀ, ਜੰਮਦੀ ਨਹੀਂ ਹੈਗੀ ਮਿੱਟੀ, ਮੇਰੇ ਕਹਿਣ ਦਾ ਮਤਲਬ। ਕਿਉਂਕਿ ਛੱਤ 'ਤੇ ਆਪਾਂ ਬੂਟੇ ਲਗਾਉਣੇ ਆ ਤੇ ਛੱਤ ਦੇ ਵਿੱਚ ਕਈ ਵਾਰੀ ਕੀ ਹੁੰਦਾ, ਗਮਲਿਆਂ ਦੇ ਵਿੱਚ ਮਿੱਟੀ ਇੰਨੀ ਜ਼ਿਆਦਾ ਜੰਮ ਜਾਂਦੀ ਆ ਤੇ ਬਾਅਦ ਵਿੱਚ ਬੂਟੇ ਨੂੰ ਜਿਹੜਾ ਉਹਦੀਆਂ ਆਪਣੀਆਂ ਜੜ੍ਹਾਂ ਵਧਾਉਣ ਨੂੰ ਬਹੁਤ ਔਖਾ ਹੁੰਦਾ ਹੈ, ਤੇ ਬੂਟਾ ਆਪਣਾ ਜ਼ਿਆਦਾਤਰ ਲਗਭਗ ਤੁਸੀਂ ਦੇਖਿਆ ਹੋਣਾ ਸੁੱਕ ਜਾਂਦੇ ਆ ਗਰਮੀਆਂ ਦੇ। ਪਰ ਇਹ ਜੇ ਤੁਸੀਂ ਜੜ੍ਹਾਂ ਦੇ ਵਿੱਚ ਦਓਗੇ ਨਾ ਲੱਸੀ ਤੇ ਇਹ ਚੌਲ ਤੇ ਜੋ ਵੀ ਤੁਸੀਂ ਮਿੱਠਾ ਪਾ ਰਹੇ ਹੋ ਉਹ, ਇਹਨੂੰ ਤੁਸੀਂ ਅੱਧਾ ਅੱਧਾ ਕਿੱਲੋ ਇੱਕ ਵੀਹ ਵੀਹ ਇੰਚੀ ਦੇ ਗਮਲੇ ਦੇ ਵਿੱਚ ਮੈਂ ਪਾਉਣੀ ਹੁੰਦੀ, ਅੱਧਾ ਕੁ ਕਿੱਲੋ ਜਾਣੀ ਇਹਦੀ ਮਾਤਰਾ ਗਮਲੇ 'ਚ ਪਾਉਣੀ ਅੱਧਾ ਕਿੱਲੋ, ਇੱਦਾਂ ਡਾਇਰੈਕਟ ਹੀ ਮੈਂ ਪਾ ਦਿੰਦੀ ਹੁੰਦੀ ਆ। ਚਾਹੇ ਤਾਂ ਮਿੱਟੀ 'ਚ ਮਿਲਾ ਲਓ ਤੁਸੀਂ, ਜਦੋਂ ਮਿੱਟੀ ਬਣਾਉਂਦੇ ਹੋ ਨਾ ਉਦੋਂ ਤੁਸੀਂ ਬਣਾ ਮਿਕਸ ਕਰ ਲਓ ਵਿੱਚ, ਤੇ ਸਭ ਤੋਂ ਵਧੀਆ ਆ। ਜੇ ਇਹਦੀ ਸਪਰੇਅ ਕਰਨੀ ਆ ਫਿਰ ਇੱਕ ਲੀਟਰ ਇਹ ਲੈ ਕੇ ਮੈਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਪੁਣ ਲੈਣਾ ਬਰੀਕ ਪੋਣੀ ਜਾਂ ਕੱਪੜੇ ਦੇ ਨਾਲ, ਤਾਂ ਕਿ ਜਿਹੜੀ ਨੋਜ਼ਲ ਦੇ ਵਿੱਚ ਇਹਦੇ ਮਤਲਬ ਦਹੀਂ ਦੇ ਜਿਹੜੇ ਆ ਹੁੰਦੇ ਆ ਬਰੀਕ ਬਰੀਕ ਕਣ ਤੁਸੀਂ ਕਹਿ ਸਕਦੇ ਹੋ, ਉਹ ਨੋਜ਼ਲ 'ਚ ਫਸ ਜਾਂਦੇ ਆ। ਇੱਕ ਲੀਟਰ ਇਹਦਾ ਮੈਂ ਲੈ ਕੇ ਵੀਹ ਲੀਟਰ ਪਾਣੀ ਮਿਕਸ ਕਰਕੇ ਫਿਰ ਮੈਂ ਸਪਰੇਅ ਕਰ ਦਿੰਦੀ ਹੁੰਦੀ ਆ। ਤੁਸੀਂ ਆਪਣੇ ਘਰ ਦੇ ਵਿੱਚ ਨਾ ਇੱਕ ਵਾਰੀ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ, ਤੁਹਾਡੇ ਬੂਟਿਆਂ 'ਤੇ ਕਦੀ ਵੀ ਮਰੋੜੀਆ ਰੋਗ ਨਹੀਂ ਲੱਗੂਗਾ, ਨਾ ਤੇਲਾ ਵਗੈਰਾ ਲੱਗੂਗਾ। ਤੇ ਆਪਾਂ ਪਰਸੋਂ ਚੌਥ ਆਪਾਂ ਇੱਕ ਲਿਕਵਿਡ ਬਣਾਇਆ ਸੀਗਾ, ਤੁਸੀਂ ਦੇਖ ਸਕਦੇ ਹੋ, ਤੇ ਇਹਦੇ ਤੇ ਬਿਲਕੁਲ ਵੀ ਤੇਲ ਤੇਲਾ ਨਹੀਂ ਹੈਗਾ। ਕਸਮ ਕਸਮੀ ਗੱਲ ਆ ਵੀ ਮੈਂ ਇਹਦੇ ਵਿੱਚ ਹੋਰ ਕੁਛ ਨਹੀਂ ਵਰਤਿਆ ਹੈਗਾ, ਸਿਰਫ ਉਹੀ ਮੈਂ ਉੱਦਣ ਪਾ ਕੇ ਗਈ ਸੀ। ਤੇ ਤੁਸੀਂ ਦੇਖੋ ਬੂਟਾ ਕਿੰਨਾ ਸਾਫ਼ ਹੋ ਗਿਆ। ਕੁਛ ਵੀ ਨਹੀਂ ਮੈਂ ਵਰਤਿਆ ਨਾ ਇਹਨਾਂ ਨੂੰ ਮੈਂ ਦੁਬਾਰਾ ਉੱਦਣ ਦੀ ਦੇਖਣ ਵੀ ਨਹੀਂ ਆਈ। ਪਰਸੋਂ ਮੈਂ ਵੀਡੀਓ ਪਾਈ ਸੀਗੀ, ਉਸ ਦਿਨ ਤੋਂ ਬਾਅਦ ਮੈਂ ਕੋਟ ਛੱਤ ਤੇ ਹੀ ਨਹੀਂ ਆਈ ਤੇ ਅੱਜ ਆਈ ਆ ਮੈਂ ਦੁਬਾਰਾ। ਤੇ ਤੁਸੀਂ ਇੱਕ ਵਾਰੀ ਯਕੀਨ ਕਰਕੇ ਨਾ ਇਹ ਚੀਜ਼ਾਂ ਵਰਤ ਕੇ ਜ਼ਰੂਰ ਦੇਖਿਓ ਟਰਾਈ ਕਰਕੇ, ਫਿਰ ਤੁਹਾਨੂੰ ਵੀ ਆਪਣੇ ਆਪ ਇਹਨਾਂ ਚੀਜ਼ਾਂ ਦੀ ਆਦਤ ਪੈ ਜਾਣੀ ਆ। ਪਰ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਜਿਹੜੀ ਗਾਰਡਨਿੰਗ ਉਹ ਕਰ ਸਕਦੇ ਹੋ। ਚੱਪਣ ਕੱਦੂ ਆਪਣੇ ਇਸ ਤਰ੍ਹਾਂ ਲੱਗਿਆ ਆ, ਤੁਸੀਂ ਦੇਖ ਸਕਦੇ ਹੋ, ਤੇ ਬਾਹਰ ਵੀ ਕਾਫੀ ਚੱਪਣ ਕੱਦੂ ਮੇਰੇ ਲੱਗੇ ਹੋਏ ਆ। ਤੇ ਕੱਲ੍ਹ ਨੂੰ ਆਪਾਂ ਉਹਦੀ ਵੀਡੀਓ ਵੀ ਬਣਾਵਾਂਗੇ, ਨਾਲੇ ਆਪਾਂ ਇਹਨਾਂ ਨੂੰ ਤੋੜਾਂਗੇ ਸਬਜ਼ੀਆਂ ਨੂੰ। ਤੇ ਅੱਜ ਮੈਂ ਕੁਝ ਪੱਤੇ ਵਾਲੀਆਂ ਸਬਜ਼ੀਆਂ ਤੋੜੀਆਂ ਸੀ ਇਦਾਂ ਦੀਆਂ। ਤੇ ਇੱਕ ਗੱਲ ਮੈਂ ਤੁਹਾਡੇ ਨਾਲ ਨਾ ਹੋਰ ਸ਼ੇਅਰ ਕਰਨੀ ਸੀ ਕਿ ਆਹ ਤੁਸੀਂ ਦੇਖੋ, ਇਹ ਮੇਰੇ ਛੱਤ ਤੇ ਲੱਗੇ ਹੋਏ ਆ, ਇੱਕ ਦੋ ਤਿੰਨ, ਇਹ ਹੈਗੇ ਆ ਆਹ ਕੰਟੇਨਰ ਸਬਜ਼ੀ ਵਾਲੇ। ਇਹਦੇ ਵਿੱਚ ਆ ਜਿਹੜੇ ਆ ਪਾਕ ਚੋਈ ਦੇ ਬੂਟੇ ਨਾ, ਤੁਸੀਂ ਦੇਖੋ ਕਿੱਡੇ ਕਿੱਡੇ ਵੱਡੇ ਹੋਏ ਆ। ਤੇ ਜਿਹੜੇ ਮੈਂ ਇਹਦੇ ਨਾਲ ਸੇਮ ਲਗਾਏ ਸੀ ਨਾ, ਉੱਥੇ ਲਗਾਏ ਆ ਜ਼ਮੀਨ ਤੇ, ਉਹ ਬਿਲਕੁਲ ਛੋਟੇ ਆ।
ਇਹ ਮੇਰਾ ਦੱਸਣ ਦਾ ਤੁਹਾਨੂੰ ਇਹ ਕਾਰਨ ਆ ਕਿਉਂਕਿ ਇੱਥੇ ਮੈਂ ਵਰਤਦੀ ਹਾਂ ਔਰਗੈਨਿਕ ਚੀਜ਼ਾਂ, ਇਹੀ ਜੋ ਮੈਂ ਤੁਹਾਨੂੰ ਹੁਣ ਦੱਸ ਰਹੀ ਹਾਂ। ਪਰ ਜਿਹੜੇ ਜ਼ਮੀਨ ਤੇ ਲੱਗੇ ਹੋਏ ਆ, ਉੱਥੇ ਮੈਂ ਇਹ ਚੀਜ਼ਾਂ ਨਹੀਂ ਵਰਤਦੀ ਹੈਗੀ, ਯਾਨੀ ਕਿ ਉੱਥੇ ਮੈਂ ਕੁਛ ਵੀ ਨਹੀਂ ਵਰਤਦੀ, ਕਿਉਂਕਿ ਜ਼ਮੀਨ ਦੇ ਉੱਤੇ ਨਹੀਂ ਮੈਂ ਇਹ ਵਰਤਦੀ ਹੈਗੀ। ਮੈਂ ਵੀ ਝੂਠ ਬੋਲਾਂ ਵੀ ਮੈਂ ਜ਼ਮੀਨ ਤੇ ਵੀ ਇਹ ਲੱਸੀ ਵਾਲੇ ਤੇ ਆਹ ਸਾਰੇ ਕੰਮ ਕਰਦੀ ਆ, ਨਹੀਂ, ਇੰਨਾ ਨਹੀਂ ਹੁੰਦਾ ਹੈਗਾ। ਨਾ ਤਾਂ ਇੰਨੀ ਚੀਜ਼ ਹੁੰਦੀ ਆ ਤੇ ਨਾ ਇੰਨਾ ਵਰਤੀ ਹੁੰਦਾ ਆ। ਬਸ ਛੱਤ ਛੱਤ ਵਾਸਤੇ ਹੀ ਮੈਂ ਇਹ ਚੀਜ਼ਾਂ ਬਣਾਉਂਦੀ ਆ। ਤੇ ਜਿਹੜਾ ਬਾਹਰ ਆ, ਹੱਦ ਮੈਂ ਕਦੀ ਕਤਾਈ ਰੂੜੀ ਪਾ ਦਿੰਦੀ ਹੁੰਦੀ ਆ, ਨਹੀਂ ਤਾਂ ਫਿਰ ਮੈਂ ਕੁਛ ਵੀ ਨਹੀਂ ਪਾਉਂਦੀ, ਸਿਰਫ ਜਿਹੜਾ ਸਿੰਪਲ ਪਾਣੀ ਉਹੀ ਦਿੰਦੀ ਆ, ਹੋਰ ਕੁਛ ਨਹੀਂ ਉੱਥੇ ਮੈਂ ਵਰਤਦੀ। ਪਰ ਉੱਥੇ ਬੂਟਿਆਂ ਦੀ ਗਰੋਥ ਬਿਲਕੁਲ ਨਹੀਂ ਹੈਗੀ। ਮੈਂ ਹੋ ਸਕਿਆ ਤਾਂ ਵਿੱਚ ਸ਼ਾਰਟ ਤੁਹਾਨੂੰ ਜ਼ਰੂਰ ਐਡ ਕਰੂੰਗੀ ਇਸੇ ਵੀਡੀਓ ਦੇ ਵਿੱਚ ਹੀ। ਆਹ ਦੇਖੋ ਤੁਸੀਂ ਕਿੱਡਾ ਵੱਡਾ ਹੋਇਆ ਬੂਟਾ ਹੋਇਆ ਇਹਦਾ ਪਾਕ ਚੋਈ ਦਾ, ਪਰਪਲ ਕਲਰ ਦੀ। ਮੈਂ ਨਾ ਇਹਨਾਂ ਨੂੰ ਪੱਟਣਾ ਨਹੀਂ ਹੈਗਾ ਖਾਣ ਨੂੰ, ਮੈਂ ਖਾ ਬਾਹਰੋਂ ਖੇਤ ਚੋਂ ਲੈ ਆਉਣੀ ਹੁੰਦੀ ਆ। ਇਹ ਮੈਂ ਨਾ ਸਿਰਫ ਰੱਖਣੇ ਆ ਵੀ ਇਹਨਾਂ ਨੂੰ ਫਲਾਵਰ ਕਿੱਦਾਂ ਦੇ ਲੱਗਦੇ ਆ, ਫਿਰ ਆਪਾਂ ਤੁਹਾਡੇ ਨਾਲ ਉਹ ਵੀਡੀਓ ਦੇ ਵਿੱਚ ਅੱਗੇ ਸ਼ੇਅਰ ਕਰਿਆ ਕਰਾਂਗੇ। ਤੇ ਹੁਣ ਆਉਂਦੇ ਆਪਾਂ ਆਪਣੇ ਜਿਹੜਾ ਫਰਟੀਲਾਈਜ਼ਰ ਬਣਾਉਣਾ ਇਹਦੇ ਵੱਲ। ਸਭ ਤੋਂ ਪਹਿਲਾਂ ਜਿਹੜਾ ਸੇਬ ਆ, ਇਹਨੂੰ ਮੈਂ ਇਸ ਤਰ੍ਹਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਨੱਪ ਕੇ ਨਾ ਪਾ ਦੇਣਾ ਆ, ਕਿਉਂਕਿ ਛੇ ਮਹੀਨੇ ਪਿਆ ਰਹਿਣਾ ਤੇ ਇਹਨੇ ਆਪਣੇ ਆਪ ਹੀ ਬਿਲਕੁਲ ਗਲ ਜਾਣਾ ਵਾ, ਉਹਦੀ ਕੋਈ ਲੋੜ ਹੀ ਨਹੀਂ ਪੈਣੀ ਮੈਨੂੰ ਇਦਾਂ ਦੀ ਇਹਨੂੰ ਗਾਲਣ ਦੀ। ਫਿਰ ਮੈਂ ਤੁਹਾਨੂੰ ਵਾਰ-ਵਾਰ ਦੱਸ ਰਹੀ ਹਾਂ ਵੀ ਜੇ ਤੁਹਾਡੇ ਕੋਲ ਸੇਬ ਨਹੀਂ ਹੈਗਾ ਤਾਂ ਤੁਸੀਂ ਇਹਦੇ ਥਾਂ ਸ਼ਹਿਦ ਜਾਂ ਤੁਸੀਂ ਉਹ ਪਾ ਸਕਦੇ ਹੋ ਗੁੜ। ਚੀਨੀ ਨਾ ਪਾਇਓ ਤੁਸੀਂ, ਕਿਉਂਕਿ ਚੀਨੀ 'ਚ ਬਹੁਤ ਸਾਰੇ ਨਾ ਕੈਮੀਕਲ ਹੁੰਦੇ ਆ। ਤੇ ਇੱਕ ਹੱਥ ਨਾਲ ਮੈਂ ਵੀਡੀਓ ਬਣਾ ਰਹੀ ਹਾਂ, ਇਸ ਕਰਕੇ ਇਹ ਆਪਾਂ ਪਾਤਾ। ਚੌਲ ਆਪਣੇ ਪਹਿਲਾਂ ਹੀ ਫਰਮੈਂਟ ਹੋ ਚੁੱਕੇ ਆ ਤੇ ਲੱਸੀ ਵੀ ਲਗਭਗ ਮੇਰੀ ਇਹ ਛੇ ਸੱਤ ਦਿਨ ਪੁਰਾਣੀ ਹੋ ਚੁੱਕੀ ਹੈ, ਥੋੜਾ ਇਦਾਂ ਮੱਖਣ ਵਗੈਰਾ ਆ ਗਿਆ ਉੱਤੇ, ਪਰ ਆਪਾਂ ਹੁਣ ਇਹਨੂੰ ਵਿੱਚ ਹੀ ਪਾ ਦੇਣਾ ਆ। ਥੱਲੇ ਥੋੜਾ ਨਾ ਦਹੀਂ ਦੇਖੋ ਜੰਮ ਗਿਆ, ਤੁਸੀਂ ਗਾੜ੍ਹੀ ਹੋ ਗਈ ਥੱਲੇ, ਪਰ ਮੈਂ ਸਾਰੀ ਪਾਉਣੀ ਆ ਇਹ। ਹੁਣ ਮੈਨੂੰ ਛੇ ਮਹੀਨੇ ਦੇਖਣ ਦੀ ਲੋੜ ਨਹੀਂ ਪੈਣੀ ਹੈਗੀ, ਮਤਲਬ ਛੇ ਮਹੀਨੇ ਤੱਕ ਆਪਣਾ ਹੁਣ ਕੰਮ ਇਹਦੇ ਨਾਲ ਚੱਲ ਜਾਣਾ ਆ। ਆ ਥੱਲੇ ਥੋੜੀ ਬੈਠ ਗਈ ਆ, ਇਹ ਵੀ ਆਪਾਂ ਪਾਣੀ ਮਿਕਸ ਕਰਕੇ ਨਾ ਇਹਦੇ ਵਿੱਚ ਪਾ ਦਿੰਦੇ ਆ। ਬਸ ਹੁਣ ਇਹਨੂੰ ਕੁਛ ਨਹੀਂ ਕਰਨਾ, ਇਦਾਂ ਹੀ ਢੱਕ ਦੇਣਾ ਆ। ਲੱਸੀ ਜੇ ਮੇਰੇ ਕੋਲ ਹੋਰ ਹੋਈ ਦੋ ਚਾਰ ਦਿਨ ਤੱਕ ਤੇ ਉਹ ਫਿਰ ਮੈਂ ਇਹਦੇ ਵਿੱਚ ਪਾ ਜੂੰਗੀ ਦੁਬਾਰਾ। ਆ ਵੀ ਆਪਾਂ ਇਕੱਠੀ ਕਰਕੇ ਹੁਣ ਪਾ ਹੀ ਦਈਏ ਇੱਕ ਵਾਰੀ ਵਿੱਚ ਇਹਦੇ। ਦਹੀਂ ਨਾ ਥੋੜਾ ਥੱਲੇ ਬੈਠ ਗਿਆ। ਤੇ ਇਹਦੇ ਫਾਇਦੇ ਜਿਹੜੇ ਆ ਆਪਾਂ ਤੁਹਾਨੂੰ ਸਾਰੇ ਦੱਸ ਹੀ ਦਿੱਤੇ ਆ। ਤੁਸੀਂ ਇੱਕ ਵਾਰੀ ਇਹਨੂੰ ਵਰਤ ਕੇ ਜ਼ਰੂਰ ਦੇਖਿਓ ਆਪਣੇ ਬੂਟੇ ਤੇ, ਜ਼ਰੂਰ ਇਹਨੂੰ ਟਰਾਈ ਕਰਿਓ, ਫਿਰ ਤੁਹਾਨੂੰ ਜਿਹੜਾ ਇਹਦਾ ਰਿਜ਼ਲਟ ਆ ਜ਼ਰੂਰ ਮਿਲੂਗਾ। ਕਿ ਮੈਂ ਤਾਂ ਸਿਰਫ ਇਹੀ ਵਰਤਦੀ ਆ ਜਾਂ ਨਿੰਮ ਦੇ ਪੱਤਿਆਂ ਦਾ ਬਣਾਇਆ ਹੋਇਆ ਵਾ। ਇੱਕ ਮੇਰੇ ਕੋਲ ਇੱਧਰ ਡਰਮ ਪਿਆ, ਉਹ ਮੈਂ ਇਹਦਾ ਹੀ ਬਣਾਇਆ ਸੀ ਸੇਮ ਹੀ। ਆਹ ਦੇਖੋ ਤੁਸੀਂ, ਇਹ ਸ਼ਾਇਦ ਇਹਦਾ ਰੰਗ ਤੁਹਾਨੂੰ ਲੱਗ ਰਿਹਾ ਹੋਣਾ ਨਾ ਕਾਲਾ, ਪਰ ਇਹ ਬਹੁਤ ਪੁਰਾਣਾ ਪਿਆ ਮੇਰੇ ਕੋਲ। ਲਗਭਗ ਜਦੋਂ ਕਿ ਮੈਂ ਛੱਤ ਤੇ ਗਾਰਡਨਿੰਗ ਸਟਾਰਟ ਕੀਤੀ ਆ ਨਾ, ਉਦੋਂ ਦਾ ਹੀ ਪਿਆ ਆ ਮੇਰੇ ਕੋਲ ਇਹ। ਲਗਭਗ ਡੇਢ ਦੋ ਸਾਲ ਹੀ ਹੋ ਗਏ ਆ। ਤੇ ਹੁਣ ਮੈਂ ਇਹਦੇ ਵਿੱਚੋਂ ਵਰਤਦੀ ਹੁੰਨੀ ਆ। ਇੱਕ ਮੇਰੇ ਕੋਲ ਥੱਲੇ ਵਾਲੀ ਛੱਤ ਤੇ ਵੀ ਦੋ ਡਰਮ ਪਏ ਆ, ਕੁਛ ਮੈਂ ਉਹਨਾਂ ਦੇ ਵਿੱਚੋਂ ਵਰਤਦੀ ਆ। ਤੇ ਬਸ ਇਹਨੂੰ ਹੁਣ ਕੁਛ ਨਹੀਂ ਕਰਨਾ ਹੈਗਾ, ਇਹਦੇ ਤੇ ਮੈਂ ਢੱਕਣ ਦੇ ਕੇ ਤੇ ਬਸ ਕੁਛ ਨਹੀਂ ਕਰਨਾ ਇਹਨੂੰ। ਜਦੋਂ ਗਰਮੀਆਂ 'ਚ ਭਿੰਡੀਆਂ ਆਉਣਗੀਆਂ ਉਦੋਂ ਹੀ ਮੈਂ ਇਹਨੂੰ ਹੁਣ ਖੋਲ੍ਹਣਾ ਆ, ਤੇ ਉਦੋਂ ਖੋਲ੍ਹ ਕੇ ਫਿਰ ਇਹਦੀ ਜਿਹੜੀ ਵਰਤੋਂ ਆਪਾਂ ਸਟਾਰਟ ਕਰ ਦੇਣੀ ਆ। ਤੇ ਵਰਤੋਂ ਦਾ ਮੈਂ ਤੁਹਾਨੂੰ ਦੱਸ ਦਿੱਤਾ ਵੀ ਤੁਸੀਂ ਕਿੰਨਾ ਕੁ ਇਹਨੂੰ ਵਰਤਣਾ ਆ। ਥੋੜ੍ਹੀ ਬਾਹਲੀ ਮਾਤਰਾ ਇੱਧਰ ਉੱਧਰ ਹੋ ਜਾਵੇ ਤਾਂ ਉਹਦੇ ਨਾਲ ਕੋਈ ਨਹੀਂ ਫਰਕ ਪੈਂਦਾ, ਨਾ ਤਾਂ ਉਹਦੇ ਨਾਲ ਇਹ ਬੂਟੇ ਸੁੱਕਣੇ ਆ ਤੇ ਨਾ ਹੀ ਹੋਰ ਕੁਛ ਹੋਣਾ ਆ। ਬਾਕੀ ਫਾਇਦਾ ਹੀ ਹੋਊਗਾ ਜੇ ਮਿੱਟੀ ਵਿੱਚ ਤੁਸੀਂ ਦਿੰਦੇ ਹੋ ਤਾਂ। ਜੇ ਤੁਸੀਂ ਥੋੜ੍ਹਾ ਮਿੱਟੀ 'ਚ ਪਾਣੀ ਮਿਕਸ ਕਰਕੇ ਇੱਦਾਂ ਬੂਟੇ ਲੱਗਿਆਂ ਤੋਂ ਦੇਣਾ ਨਾ, ਮਿੱਟੀ 'ਚ ਡਾਇਰੈਕਟ ਜਦੋਂ ਮਿੱਟੀ ਬਣਾਉਣੀ ਆ ਉਦੋਂ ਤਾਂ ਤੁਸੀਂ ਇੱਕ ਲੀਟਰ ਪਾ ਦਿਓ, ਵੀਹ ਲੀਟਰ ਵੀਹ ਜਿਹੜਾ ਮਤਲਬ ਇਸ ਤਰ੍ਹਾਂ ਦਾ ਵੀਹ ਇੰਚੀ ਦਾ ਗਰੋ ਬੈਗ ਹੁੰਦਾ, ਉਹਦੇ ਵਿੱਚ ਇੱਕ ਲੀਟਰ ਮਿਕਸ ਕਰ ਦਿਓ ਮਿੱਟੀ 'ਚ। ਜੇ ਤੁਸੀਂ ਇਸ ਤਰ੍ਹਾਂ ਬੂਟਿਆਂ 'ਚ ਪਾਉਣਾ ਆ, ਜਿੱਦਾਂ ਬੂਟੇ ਲੱਗੇ ਹੋਏ ਆ ਨਾ, ਫਿਰ ਤੁਸੀਂ ਪਾਣੀ 'ਚ ਮਿਕਸ ਕਰਕੇ ਥੋੜ੍ਹੀ ਥੋੜ੍ਹੀ ਮਾਤਰਾ, ਮਤਲਬ ਅੰਦਾਜ਼ੇ ਦੇ ਨਾਲ ਦੋ ਸੌ ਗ੍ਰਾਮ, ਤਿੰਨ ਸੌ ਗ੍ਰਾਮ ਇੱਦਾਂ ਲਾਗੇ ਲਾਗੇ ਇਹਦੇ ਪਾ ਦਿਓ, ਬੂਟੇ ਦੇ ਲਾਗੇ ਲਾਗੇ। ਜਿੱਦਾਂ ਕਿ ਖਾਦ ਆਪਾਂ ਦੂਰ ਦੂਰ ਪਾਉਂਦੇ ਆ ਨਾ ਵੀ ਆਪਣਾ ਬੂਟਾ ਸੜ ਜਾਣਾ ਆ, ਪਰ ਔਰਗੈਨਿਕ ਚੀਜ਼ਾਂ ਦਾ ਇਹੀ ਆ ਵੀ ਇਹਨੂੰ ਤੁਸੀਂ ਮੁੱਢ ਦੇ ਕੋਲ ਕੋਲ ਪਾ ਦਿਓ, ਯਾਨੀ ਕਿ ਬੂਟੇ ਨੂੰ ਜ਼ਿਆਦਾ ਫਾਇਦਾ ਹੋਵੇ, ਨਾ ਕਿ ਮਿੱਟੀ ਦੇ ਵਿੱਚ ਰਵੇ। ਆਹ ਉਹੀ ਪਾਕ ਚੋਈ ਦੇ ਬੂਟੇ ਤੁਸੀਂ ਦੇਖੋ, ਇਹਨਾਂ ਦਾ ਕਲਰ ਕਿੰਨੇ ਸੋਹਣੇ ਆ। ਇਹ ਸਿਰਫ ਔਰਗੈਨਿਕ ਦਾ ਕਰਕੇ ਇਦਾਂ ਦੇ ਕਲਰ ਆ ਇਹਦੇ। ਇਹ ਮੈਂ ਤੁਹਾਨੂੰ ਜ਼ਮੀਨ ਤੇ ਵੀ ਦਿਖਾਉਣੀ, ਉਹਦੇ ਰੰਗਾਂ 'ਚ ਦੇਖਿਓ ਤੁਸੀਂ, ਬਹੁਤ ਫਰਕ ਆ ਇਹਦੇ ਨਾਲੋਂ। ਠੀਕ ਆ ਜੀ, ਤੇ ਵੀਡੀਓ ਨੂੰ ਆਪਾਂ ਹੁਣ ਬਹੁਤ ਜ਼ਿਆਦਾ ਲੰਬੀ ਨਾ ਕਰੀਏ। ਇੱਕ ਮੈਂ ਤੁਹਾਨੂੰ ਪਰਪਲ ਰੰਗ ਦੀਆਂ ਆਪਣੀਆਂ ਫਲੀਆਂ ਦਿਖਾ ਕੇ ਤਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ। ਇਹ ਮੇਰੇ ਕੋਲ ਇੱਕੋ ਹੀ ਬੂਟਾ ਆ ਪਰਪਲ ਰੰਗ ਵਾਲਾ। ਇੱਧਰ ਦੇਖ ਸਕਦੇ ਹੋ ਤੁਸੀਂ ਇਹਦੀਆਂ ਫਲੀਆਂ, ਬਹੁਤ ਸੋਹਣਾ ਰੰਗ ਹੁੰਦਾ ਇਹਦੀਆਂ ਫਲੀਆਂ ਦਾ। ਤੇ ਬੀਜ ਵੀ ਆਪਣੇ ਕੋਲ ਇਹਦੇ ਪੱਕ ਚੁੱਕੇ ਆ, ਤੇ ਹੁਣ ਆਪਾਂ ਇਹਦੇ ਬੀਜ ਜਿਹੜੇ ਉਹ ਵੀ ਸੇਵ ਕਰ ਲੈਣੇ ਆਉਂਦੇ ਸਾਲ ਵਾਸਤੇ। ਇਹ ਮੇਰੇ ਕੋਲ ਇੱਕੋ ਹੀ ਬੂਟਾ ਆ, ਉਹ ਵੀ ਛੱਤ ਤੇ ਹੀ ਆ, ਜ਼ਮੀਨ ਤੇ ਨਹੀਂ ਹੈਗਾ। ਠੀਕ ਆ ਜੀ, ਬਸ ਇੱਥੇ ਨਾਲ ਹੀ ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।